ਕਿਵੇਂ ਆ ਹਰਪ੍ਰੀਤ?
ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਆ ਵੇਖ ਮੈਂ ਤੇਰੇ ਲਈ ਕੀ ਲੈ ਕੇ ਆਇਆ।
ਮੇਰੇ ਲਈ?
ਹਾਂ।
ਬਹੁਤ ਸੋਹਣਾ ਹੈ। ਹੁਣ ਨਾ ਇਹੀ ਲੈ ਕੇ ਜਾਇਆ ਕਰੂੰਗੀ ਮੈਂ ਡਿਊਟੀ ਤੇ।
ਹਾਂ ਵੇਖ, ਫਾਈਨਲੀ ਹਨਾ, ਕਿੰਨੇ ਟਾਈਮ ਤੋਂ ਮੈਂ ਤੇਰੇ ਪਿੱਛੇ ਸੀ, ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਤੇ ਅੱਜ ਵਿਆਹ ਹੋ ਹੀ ਗਿਆ ਫਾਈਨਲੀ।
ਹਾਂਜੀ।
ਤੂੰ ਤਾਂ ਮੈਨੂੰ ਕਿੱਥੇ ਰਾਹ ਦਿੰਦੀ ਸੀ ਕਿ ਮੇਰੇ ਪਿੱਛੇ ਨਾ ਆਇਆ ਕਰ, ਜੇ ਮੈਂ ਤੇਰੇ ਪਿੱਛੇ ਹੁੰਦਾ ਸੀ ਫੇਰ ਹੀ ਆ ਵਿਆਹ ਹੋ ਹੋਇਆਗਾ।
ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿਉਂ ਤੁਹਾਨੂੰ ਰੋਕਦੀ ਸੀ ਤੇ ਕਿਹੜੀ ਗੱਲੋਂ ਡਰਦੀ ਸੀ।
ਉਹ ਤਾਂ ਮੈਂ ਸਮਝ ਸਕਦਾ, ਪਰ ਸਾਰੇ ਤੇਰੇ ਵੀ ਨਹੀਂ ਸੀ ਨਾ, ਕੀ ਕੁਛ ਸਿਆ ਸੀਗਾ ਤੂੰ। ਮੈਂ ਸਮਝ ਸਕਦਾ ਯਾਰ, ਪਹਿਲਾਂ ਤੇਰਾ ਵਿਆਹ ਹੋਇਆ, ਉਦੋਂ ਤੇਰਾ ਘਰ ਵਾਲਾ ਨਹੀਂ ਰਿਹਾ, ਫਿਰ ਤੇਰੇ ਮਾਂ ਪਿਓ ਉਹ ਨਹੀਂ ਰਹੇ, ਹੁਣ ਤੱਕ ਤੂੰ ਦੁੱਖ ਹੀ ਦੇਖੇ ਸੀ। ਕਿਤੇ ਨਾ ਕਿਤੇ ਮੈਨੂੰ ਐਂ ਸੀ ਵੀ ਜੇ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ ਨਾ, ਤੇਰੀ ਰਹਿੰਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੂੰਗਾ।
ਹਾਂ ਜੱਸ, ਮੈਂ ਨਾ ਤੈਨੂੰ ਕਹਿੰਦੀ ਨਹੀਂ ਸੀ, ਕਿਤੇ ਨਾ ਕਿਤੇ ਮੇਰੇ ਦਿਲ 'ਚ ਵੀ ਤੇਰੇ ਲਈ ਕੁਝ ਹੈਗਾ ਸੀਗਾ, ਪਰ ਮੈਂ ਦੱਸ ਹੀ ਨਹੀਂ ਸਕਦੀ ਸੀ।
ਮੈਨੂੰ ਪਤਾ ਸੀ, ਮੈਂ ਤੇਰੇ ਦਿਲ ਦੀਆਂ ਜਾਣਦਾ ਸੀ। ਘਰੇ ਤਾਂ ਮੈਂ ਦੱਸ ਰੱਖਿਆ ਸੀਗਾ ਵੀ ਭਾਵੇਂ ਮੇਰੇ ਨਾਲ ਉਹ ਗੱਲ ਨਹੀਂ ਕਰਦੀ, ਪਰ ਉਹਦੇ ਮਨ 'ਚ ਮੇਰੇ ਲਈ ਪਿਆਰ ਤਾਂ ਹੈਗਾ ਹੈ। ਨਾਲੇ ਨਾ ਤੈਨੂੰ ਫਿਕਰ ਕਰਨ ਦੀ ਵੀ ਕੋਈ ਲੋੜ ਨਹੀਂ। ਮੈਂ ਮਾਂ ਨੂੰ ਸਾਰੀ ਕਹਾਣੀ ਦੱਸਤੀ ਸੀ ਵੀ ਤੇਰੇ ਨਾਲ ਕੀ ਕੁਛ ਹੋਇਆ, ਤੇ ਮਾਂ ਨੇ ਵੀ ਤੈਨੂੰ ਅਸੈਪਟ ਕਰ ਲਿਆ ਸੀਗਾ ਵੀ ਚੱਲ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ ਸੀ, ਬਸ ਤੈਨੂੰ ਹੁਣ ਜਮਾਂ ਫਿਕਰ ਕਰਨ ਦੀ ਲੋੜ ਨਹੀਂ।
ਹਾਂਜੀ, ਤੁਹਾਡੇ ਹੁੰਦੇ ਹੁਣ ਮੈਨੂੰ ਫਿਕਰ ਕਾਹਦਾ, ਤੁਸੀਂ ਮੇਰੇ ਨਾਲ ਹੋ, ਫਿਰ ਮੈਂ ਕਾਹਨੂੰ ਫਿਕਰ ਕਰਨੀ ਆ? ਹਾਂ, ਨਾਲੇ ਮੰਮੀ ਦਾ ਨਾ ਸੁਭਾਅ ਬਾਲਾ ਵਧੀਆ।
ਨਾਲੇ ਸੱਚੀ ਯਾਰ ਭੂਆ ਨੇ ਬਹੁਤ ਸਾਥ ਦਿੱਤਾ ਯਾਰ, ਜੇ ਭੂਆ ਨਾ ਹੁੰਦੀ ਨਾ ਇੱਥੇ ਫਿਰ ਤਾਂ ਬੜਾ ਮੁਸ਼ਕਲ ਸੀਗਾ ਆਪਣਾ ਵਿਆਹ ਹੋਣਾ। ਤੈਨੂੰ ਪਤਾ ਮਾਂ ਤਾਂ ਮੰਨਦੀ ਨਹੀਂ ਸੀ, ਮੈਂ ਤਾਂ ਬਹੁਤ ਜ਼ੋਰ ਲਾ ਕੇ ਦੇਖ ਲਿਆ ਸੀਗਾ, ਪਰ ਭੂਆ ਭੂਆ ਮੌਕੇ ਤੇ ਕੰਮ ਆਉਂਦੀ ਸੀ, ਉਹ ਉਹਦੀ ਮਨਾ ਲੈਂਦੀ ਸੀ ਮਾਂ ਨੂੰ।
ਨਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਮੇਰੇ ਘਰ ਦੇ ਨਾ ਮੰਨਦੇ ਫਿਰ ਮੇਰੀ ਤਾਂ ਨਾ ਹੀ ਸੀਗੀ।
ਹਾਂ।
ਜਦੋਂ ਮੇਰੇ ਵੀਰੇ ਨੇ ਹਾਂ ਨਾ ਕਰਨੀ ਸੀ, ਫਿਰ ਮੈਂ ਤਾਂ ਕਿੱਥੋਂ ਤੁਹਾਡੇ ਨਾਲ ਵਿਆਹ ਕਰਾ ਲੈਣੀ। ਤੁਸੀਂ ਘਰੇ ਪਹਿਲੇ ਹੀ ਗੱਲ ਕਰ ਲਈ ਹੈ, ਕਮਲੇ ਹੋ ਕੇ ਤੁਸੀਂ।
ਫਿਰ ਹੁਣ ਮੈਂ ਤਾਂ ਹਾਂ, ਮੈਨੂੰ ਤਾਂ ਅ- ਅਸਲ ਨਾ ਕਿਤੇ ਨਾ ਕਿਤੇ ਉਮੀਦ ਸੀ ਵੀ ਆਪਣਾ ਵਿਆਹ ਹੋ ਹੀ ਜਾਊਗਾ, ਤਾਂ ਕਰਕੇ ਮੈਂ ਪਹਿਲੇ ਘਰੇ ਦੱਸ ਰੱਖਿਆ ਸੀਗਾ ਵੀ ਮੈਂ ਵਿਆਹ ਤਾਂ ਕਰਾਉਣਾ ਤਾਂ ਉਸੇ ਨਾਲ ਹੀ ਕਰਾਉਣਾ। ਬਾਕੀ ਜੇ ਫੇਰ ਵੀ ਨਹੀਂ ਹੁੰਦਾ ਸੀ ਕੁਛ ਨਾ ਕੁਛ, ਫਿਰ ਭਾਈ ਜਿੱਥੇ ਮਾਂ ਕਹਿੰਦੀ ਉੱਥੇ ਮੈਨੂੰ ਵਿਆਹ ਕਰਵਾਉਣਾ ਪੈਂਦਾ।
ਜਦੋਂ ਮੰਮੀ ਨੂੰ ਤੁਸੀਂ ਸਾਰਾ ਕੁਝ ਦੱਸਿਆ, ਜੇ ਮੰਮੀ ਨਾ ਮੰਨਦੀ, ਅੱਛਾ ਫਿਰ ਕਰਾ ਲੈਂਦੇ ਤੁਸੀਂ ਹੋਰ ਨਾਲ। ਹਾਂ, ਮੇਰੇ ਕੋਲ ਤਾਂ ਬੜਾ ਤੁਸੀਂ ਪਾਰਕ 'ਚ ਆ ਕੇ ਕਹਿੰਦੇ ਸੀ ਮੈਂ ਤਾਂ ਤੇਰੇ ਬਿਨਾਂ ਰਹਿ ਨਹੀਂ ਸਕਦਾ।
ਅਹ ਤੇ ਤੂੰ ਤਾਂ ਮੈਨੂੰ ਬੜੇ ਜਵਾਬ ਦਿੱਤੇ ਸੀ ਉਦੋਂ, ਪਹਿਲੇ ਬੋਲ ਤੇ ਹਾਂ ਕਰਤੀ ਸੀਗੀ ਨਾ, ਮੈਂ ਤੈਨੂੰ ਕੁਛ ਕਰ ਨਹੀਂ ਸਕਦੀ, ਮੈਂ ਤੈਨੂੰ ਦੱਸ ਨਹੀਂ ਸਕਦੀ, ਦੱਸ ਨਹੀਂ ਸਕਦੀ।
ਹਮ,
ਨਾਲੇ ਹੋਰ ਅਹ ਮਿੰਨਤਾਂ ਮਿੰਨਤਾਂ ਕਾਹਨੂੰ ਸੀ ਕੁਛ, ਉਹ ਹੋਰ ਹੀ ਸੀ।
ਉਹ ਫਿਰ ਹੁਣ ਇੰਨੀ ਕੁ ਤਾਂ ਮਿੰਨਤਾਂ ਕਢਾਉਣੀਆਂ ਬਣਦੀਆਂ ਹੀ ਸੀ। ਮਿੰਨਤਾਂ ਕਿਆ।
ਅਹ, ਉਹ ਚੰਗਾ, ਹੋਰ ਦੱਸ।
ਬਸ ਵਧੀਆ ਜੀ।
ਇੰਨਾ ਖੁੱਲ੍ਹ ਕੇ ਮੈਂ ਮੈਨੂੰ ਤਾਂ ਕਦੇ ਮੌਕਾ ਹੀ ਨਹੀਂ ਸੀ ਮਿਲਿਆ ਗੱਲ ਕਰਨ ਦਾ।
ਤੁਹਾਡੀ ਮੈਂ ਗੱਲ ਸੁਣਦੀ ਨਹੀਂ ਸੀ, ਤੁਸੀਂ ਐਵੇਂ ਵਿਚਾਰਾ ਢਿੱਲਾ ਜਿਹਾ ਮੂੰਹ ਕਰਕੇ ਵਗ ਜਾਂਦੇ ਸੀ ਹਨਾ।
ਹੋਰ ਤੈਨੂੰ ਪਤਾ ਮੈਂ ਕਿੰਨੇ ਦਿਨ ਲਗਾਤਾਰ ਤੇਰੇ ਹਸਪਤਾਲ ਮੂਹਰੇ ਆਉਂਦਾ ਰਹਿੰਦਾ ਸੀਗਾ, ਪਰ ਤੂੰ ਤਾਂ ਰਾਹ ਹੀ ਬਦਲ ਲੈਂਦੀ ਸੀਗੀ।
ਉਹ ਬਸ
ਮੈਨੂੰ ਹੀ ਪਤਾ ਕੀ ਕੀ ਪਾਪੜ ਵੇਲੇ ਤੈਨੂੰ ਪਾਉਣ ਲਈ।
ਉਹ ਮੈਨੂੰ ਪਤਾ ਸੀ ਮ, ਨਾ ਤੁਸੀਂ ਨਾ ਬਾਹਲੇ ਢੀਠ ਹੋ, ਐ ਨਹੀਂ ਮੰਨਣਾ ਵੀ ਮੈਨੂੰ ਹੀ ਰਾਹ ਬਦਲਣਾ ਪਊਗਾ। ਮੈਨੂੰ ਐ ਸੀ ਹਟ ਜਾਊਂਗੀ ਇੱਕ ਦੋ ਵਾਰ ਗੇੜਾ ਮਾਰ ਕੇ, ਪਰ ਮੈਨੂੰ ਕੀ ਪਤਾ ਸੀ ਤੁਸੀਂ ਤਾਂ ਜਿੱਦੀ ਵਾਲੇ ਹੋ।
ਜਿਹੜੀ ਗੱਲ ਇੱਕ ਵਾਰ ਮੈਂ ਠਾਣ ਲਾਂ ਨਾ, ਫਿਰ ਮੈਂ ਉਹ ਪੂਰੀ ਕਰਕੇ ਹਟਦਾ।
ਅੱਛਾ ਜੀ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਚੱਲ ਇਹ ਤਾਂ ਹਾਸੀਆਂ ਖੇਡੀਆਂ ਰਹਿ ਗਈਆਂ ਹਨਾ।
ਹੂੰ।
ਇੱਕ ਗੱਲ ਹੈ ਪਰ, ਇੱਥੇ ਆਸ-ਪਾਸ ਆਂਢ ਗੁਆਂਢ 'ਚ ਨਾ ਪਤਾ ਨਾ ਲੱਗੇ ਕਿਸੇ ਨੂੰ ਵੀ ਤੇਰਾ ਦੁਬਾਰੇ ਵਿਆਹ ਹੋਇਆ ਹੋਇਆ, ਕਿਉਂਕਿ ਤੂੰ ਆਪ ਹੀ ਦੇਖ ਯਾਰ, ਚੰਗਾ ਜਿਹਾ ਨਹੀਂ ਲੱਗਦਾ ਹਨਾ।
ਕੰਮ
ਜਿਵੇਂ ਉਹ ਹੁਣ ਆਪਣੇ ਗੁਆਂਢੀ ਹੁੰਦੇ ਨੇ, ਇਹ ਇੱਕ ਦੀਆਂ ਚਾਰ ਬਣਾ ਕੇ ਦੱਸ ਦੇਗਾ, ਤਾਂ ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ। ਮਾਂ ਨੇ ਮੇਰੀ ਨੇ ਨਾ ਪਹਿਲਾਂ ਹੀ ਮੈਨੂੰ ਕਹਿਤਾ ਸੀ ਇਹ ਗੱਲ ਵੀ ਯਾਰ ਵੀ ਮੈਂ ਤਾਂ ਮੰਨ ਜੂੰਗੀ, ਪਰ ਵੀ ਆਸੇ-ਪਾਸੇ ਖੇਡਾ ਨਾ ਪਵੇ ਇਸ ਗੱਲ ਦਾ, ਬਦਨਾਮੀ ਨਾ ਹੋਵੇ। ਤਾਂ ਕਰਕੇ ਹਨਾ ਵੀ ਕਈ ਵਾਰ ਤੇਥੋਂ ਕੋਈ ਆ ਜਾਂਦਾ ਹਨਾ ਆਸ- ਆਂਢੀ ਗੁਆਂਢੀ, ਵੀ ਤੇਥੋਂ ਕੋਈ ਗੱਲ ਪੁੱਛੇ, ਕ- ਗੱਲ ਕਢਵਾਉਣਾ ਚਾਹੁੰਦਾ ਹੋਵੇ, ਤੂੰ ਬਸ ਉਹ ਗੱਲ ਲੁਕੋ ਕੇ ਹੀ ਰੱਖਣੀ ਹੈ ਵੀ ਮੇਰਾ ਪਹਿਲਾਂ ਵਿਆਹ ਹੋਇਆ ਹੋਇਆ।
ਤੁਸੀਂ ਨਾ ਫਿਕਰ ਨਾ ਕਰੋ, ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ।
ਬਸ ਠੀਕ ਆ ਫਿਰ ਤਾਂ। ਚੱਲ ਤੂੰ ਕਰ ਆਰਾਮ, ਮੈਂ ਮਾੜਾ ਜਿਹਾ ਬਾਹਰ ਗੇੜਾ ਦੇ ਆਵਾਂ।
ਠੀਕ ਹੈ ਜੀ।
ਚੰਗਾ।
ਉਹ ਮੈਂ ਮੱਚ ਜਾਨੀ, ਕਿੰਨਾ ਖਰਚਾ ਕਰਿਆਗਾ ਦੇਖ ਲੈ। ਨਾ ਪਹਿਲਾਂ ਵਾਲੇ ਵਿਆਹ ਤੇ ਘੱਟ ਖਰਚਾ ਹੋਇਆ ਸੀਗਾ, ਜਿਹੜਾ ਹੁਣ ਰਹਿੰਦੀ ਹੁੰਦੀ ਖਾਸਰ ਹੁਣ ਕੱਢਤੀ। ਨਾ ਤੂੰ ਕੀ ਕਰਦੀ ਤੀ ਮੇਰੇ ਮਗਰੋਂ?
ਲੈ ਦੱਸ, ਉਲਟਾ ਚੋਰ ਕੋਤਵਾਲ ਕੋ ਡਾਟੇ ਹੈ। ਮੇਰੀ ਕੀ ਗਲਤੀ ਹੈ ਇਹਦੇ 'ਚ? ਆਪਦੇ ਮੁੰਡੇ ਨਾਲ ਆਪ ਗੱਲ ਕਰਦੀ। ਮੈਂ ਤਾਂ ਕਿਹਾ ਸੀਗਾ ਵੀ ਨਾ ਖਰਚਾ ਕਰ, ਜਦੋਂ ਮੰਨੇ ਹੀ ਨਹੀਂ ਮੇਰੀ। ਤੇਰੀ ਸੁਣਦਾ ਤੂੰ ਕਹਦੇ ਕਰ।
ਲੈ ਮੇਰੀ ਹੁਣ ਕਿੱਥੇ ਸੁਣਦਾਗਾ, ਜਦੋਂ ਵਿਆਹ ਧਰਿਆ ਮੈਨੂੰ ਤਾਂ ਸਾਰਾ ਕੁਝ ਉਦੋਂ ਪਤਾ ਲੱਗਿਆਗਾ। ਨਾ ਤੂੰ ਰੋਕ ਨਾ ਸਕੀ ਲਾਡੀ ਨੂੰ?
ਨਾ ਤੂੰ ਮੈਨੂੰ ਐਂ ਦੱਸ, ਤੂੰ ਇੰਨੇ ਦਿਨ ਉੱਥੇ ਕਰਦੀ ਕੀ ਸੀ? ਤੈਨੂੰ ਮੈਂ ਇੰਨੇ ਫੋਨ ਕਰਦੀ ਸੀ ਮੰਮੀ ਵੀ ਘਰੇ ਅੱਜ ਐਂ ਹੋ ਗਿਆ, ਅੱਜ ਐਂ ਹੋ ਗਿਆ, ਲਾਡੀ ਨੂੰ ਤਨਖਾਹ ਦਾ ਵੀ ਪਤਾ ਲੱਗ ਗਿਆ ਮੇਰੇ ਇੰਨੇ ਛ- ਉਹਨੇ ਮੇਰੇ ਚਪੇੜ ਮਾਰੇ ਲਾਡੀ ਨੇ ਹੈ। ਤੇ ਤੈਨੂੰ ਦੱਸੀ ਇਹ ਸਾਰੀ ਗੱਲ। ਤੂੰ ਤਾਂ ਉਦੋਂ ਮੈਨੂੰ ਕਿਹਾ ਮੈਂ ਤਾਂ ਨਹੀਂ ਆਉਂਦੀ ਕੀ, ਮੈਨੂੰ ਤਾਂ ਡਰ ਲੱਗਦਾ ਲਾਡੀ ਮੈਨੂੰ ਵੀ ਕੁਝ ਕਹੂਗਾ। ਉਹ ਤਾਂ ਤੂੰ
ਲੈ ਹੁਣ ਲਾਡੀ ਤਾਂ ਉਹ ਤਾਂ ਮੈਨੂੰ ਵੀ ਬੋਲਦਾਗਾ, ਮੈਨੂੰ ਕਿਹੜਾ ਗਾਹਾਂ ਦੀ ਉਹ ਫੁੱਲ ਕੇਰਦਾਗਾ।
ਹਾਂ
ਉਹ ਤਾਂ ਜਿਹੋ ਜਿਹਾ ਕੁਝ ਤੇਰੇ ਨਾਲ ਕਰਦਾ, ਉਹੋ ਜਿਹਾ ਕੁਝ ਮੇਰੇ ਨਾਲ ਕਰਦਾਗਾ।
ਫੇਰ ਤੂੰ ਐਂ ਦੱਸ, ਹੁਣ ਲਿਸਟ ਫੜ ਕੇ ਪੜ ਕੇ ਕਰ ਕੀ ਲਏਂਗੀ ਇਹਦਾ? ਐ ਇਹਦਾ ਜਿਹੜਾ ਖਰਚਾ ਹੋ ਗਿਆ ਹੋ ਗਿਆ ਆਪਣਾ।
ਕਰਾਂ ਕੀ ਹੁਣ, ਦੇਖਦੀ ਆ ਰੋ ਦੇਖ ਕੇ ਰੋਨੀ ਆਪਦੇ ਕਰਮਾਂ ਨੂੰ। ਪਤਾ ਨਹੀਂ ਆ ਦਿਮਾਗ ਤੇ ਕੀ ਠੀਕਰਾ ਮੁੱਦਾ ਵੱਜ ਰਿਹਾ ਮੁੰਡੇ ਦੇ।
ਤੂੰ ਕਿਹੜਾ ਦੇਣੇ ਜਮੀ ਮੰਮੀ ਜਿਵੇਂ ਘੋਲ ਕੇ ਨਾ ਕੋਈ ਸਿਰ ਚ ਪਾਤਾ ਹੁੰਦਾ, ਭੈਣ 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 ਸਾਰਾ ਦਿਨ। ਹੋਰ ਤਾਂ ਟੱਬਰ ਚ ਕੋਈ ਦਿਸਦਾ ਹੀ ਨਹੀਂ ਉਹਨੂੰ।
ਇਹਨੂੰ ਘਰ ਨਹੀਂ ਚਾਹੀਦਾ ਹੈਗਾ, ਇਹਨੂੰ ਤਾਂ ਉਹਦੀ ਭੈਣ ਚਾਹੀਦੀ ਆ। ਮੇਰੀ ਗੱਲ ਸੁਣ, ਹੁਣ ਪਹਿਲਾਂ ਤਾਂ ਹਜੇ ਮਾੜੀ ਮੋਟੀ ਉਹਦੀ ਕਮਾਈ ਫੜ ਕੇ ਆਪਾਂ ਚਲੋ ਉਰਾ ਪਰਾ ਕਰ ਲਾਂਦੀਆਂ ਤੀਆਂ, ਹੁਣ ਤਾਂ ਉਹ ਤੋਂ ਵੀ ਗਈਆਂ, ਹੁਣ ਕੀ ਕਰਾਂਗੇ?
ਉਹ ਵੀ ਜਾਣਦੇ ਬਹੁਤ ਚੰਟ ਆ ਉਹ ਹੈ। ਆਪਾਂ ਨੂੰ ਤਾਂ ਕਹਿੰਦੀ ਨਹੀਂ, ਮੈਂ ਤਾਂ ਵੀਰੇ ਨੂੰ ਕੁਛ ਨਹੀਂ ਦੱਸਦੀ, ਤਨਖਾਹ ਦਾ ਸਾਰੀਆਂ ਲੁੱਤੀਆਂ ਇਹਨੇ ਲਾਂਗਾ ਕੁੜੀ ਨੇ ਹੈਂ। ਤਨਖਾਹ ਤਾਂ ਫੇਰ ਹੀ ਉਹਨੂੰ ਪਤਾ ਲੱਗਿਆ, ਨਹੀਂ ਤਾਂ ਉਹਨੂੰ ਕੀ ਪਤਾ ਲੱਗ ਗਿਆ ਵੀ ਹਾਂ ਮਨਿੰਦਰ ਕੋਲ ਪਏ ਆ ਪੈਸੇ।
ਨਹੀਂ, ਉਹ ਬਹੁਤ ਹੁਸ਼ਿਆਰ ਹੈ, ਸਾਰੀ ਉਮਰ ਮੈਂ ਕੱਟੀ ਆ ਉਹਦੇ ਨਾਲ, ਮੈਨੂੰ ਪਤਾ ਉਹ ਕਿਵੇਂ ਕਰਦੀ ਹੈਗੀ।
ਤੂੰ ਰੱਖੀ ਕਿਉਂ ਸੀ?
ਹਾਂ।
ਕਿਉਂ ਰੱਖੀ ਜੇ ਤੇਰੇ ਆਪ ਦੇ ਧੀ ਹੈ ਹੀ ਨਹੀਂ ਸੀ, ਤੈਨੂੰ ਕੀ ਲੋੜ ਸੀ ਪਾਲਣ ਦੀ?
ਨਹੀਂ, ਫੁੱਟੀ ਤੀ ਮੇਰੀ ਕਿਸਮਤ, ਰੱਖੀ ਸੀ ਮੈਂ, ਕੀ ਕਰਾਂ ਬਸ, ਹੋਰ ਕਰਦੀ ਵੀ ਕੀ, ਹੋਰ ਕਿੱਧਰ ਤੋਰਦੀ ਉਹਨੂੰ ਮੈਂ?
ਹਾਂ ਹਮ। ਇਹ ਪਹਿਲਾਂ ਵਿਆਹ ਗੱਜ ਵੱਜ ਕੇ ਕੀਤਾ ਤੇ ਹੁਣ ਵਿਆਹ ਗੱਜ ਵੱਜ ਕੇ ਕੀਤਾ। ਲੋਕ ਕਹਿਣਗੇ ਇਹਨਾਂ ਨੂੰ ਸ਼ੌਂਕ ਹੀ ਚੜਿਆ ਰਹਿੰਦਾ ਵਿਆਹ ਕਰਨ ਦਾ ਹੈ ਨਾ। ਲੋਕ ਇਹ ਗੱਲਾਂ ਕਰਨਗੇ ਹਾਏ ਤੇ ਜਦੋਂ ਇਹ ਪ- ਗਲੀ 'ਚ ਨਿਕਲਣ ਲਾਡੀ ਲਾਡੀ ਨੂੰ ਫੇਰ ਪਤਾ ਲੱਗੂਗਾ। ਹਾਂ, ਜਦੋਂ ਲੋਕਾਂ ਨੇ ਗੱਲਾਂ ਸੁਣਾਉਣ।
ਕਾਹਨੂੰ ਲਾਡੀ ਨੂੰ ਤਾਂ ਐ ਹੋ ਰਿਹਾ ਵੀ ਪਤਾ ਨਹੀਂ ਮੈਂ ਕਿੱਡੀ ਕੁ ਬਹਾਦਰੀ ਕਰ ਲਈ, ਵੀ ਮੈਂ ਆਪਦਾ ਦੂਰੀ ਵਾਰ ਆਪਦੀ ਭੈਣ ਦਾ ਵਿਆਹ ਕਰਕੇ ਪਤਾ ਨਹੀਂ ਕੀ ਇਨਾਮਦਾਰੀ ਲਊਗਾ ਇਹ ਲੋਕਾਂ ਤੋਂ।
ਜਦੋਂ ਦੇਖਣੀ ਆਈ ਸਰਪ੍ਰੀਤ ਨੂੰ, ਮੈਂ ਤੈਨੂੰ ਉਦੋਂ ਹੀ ਫੋਨ ਕੀਤਾ ਸੀ, ਮੰਮੀ ਆ ਜਾ, ਮੰਮੀ ਆ ਜਾ, ਤੂੰ ਉਦੋਂ ਵੀ ਨਹੀਂ ਆਈ। ਤੂੰ ਮੈਨੂੰ ਕਿਹਾ ਕਿਹੜਾ ਪੱਕਾ ਕਰਕੇ ਜਾਂਦੇ ਆ, ਤੂੰ ਐਂ ਕਰੀ, ਤੂੰ ਐਂ ਦੱਸਦੀ ਪਹਿਲਾਂ ਵਿਆਹੀ ਹੋਈ ਸੀ। ਮੈਂ ਤਾਂ ਉਹ ਗੱਲ ਵੀ ਉਹਨਾਂ ਮੂਹਰੇ ਕਰਤੀ ਹੈ ਵੀ ਭਾਈ ਵਿਆਹੀ ਹੋਈ ਸੀ। ਉਹ ਮੁੰਡਾ ਤਾਂ ਉਹਨਾਂ ਨੂੰ ਤਾਂ ਇੰਨਾ ਵੀ ਫਰਕ ਨਹੀਂ ਪਿਆ, ਉਹ ਕਹਿੰਦੇ ਸਾਨੂੰ ਤਾਂ ਕੋਈ ਦਿੱਕਤ ਨਹੀਂ।
ਲੈ ਦੇਖ ਲੈ, ਨਹੀਂ ਇਹੋ ਜਿਹਾ ਕੀ ਸਿਰ ਚ ਪਾਇਆ ਉਹਦੇ ਨੇ, ਇਹ ਤਾਂ ਕੋਈ ਜਾਦੂਗਰ ਨਹੀਂ ਆ ਮੈਨੂੰ ਲੱਗਦਾ।
ਕੀ ਪਤਾ ਮੰਮੀ, ਮੈਂ ਤੈਨੂੰ ਦੱਸ ਦਿੰਦੀ ਸੀ ਨਾ ਵੀ ਇਹਦੀ ਬਾਹਰ ਕਿਤੇ ਗੱਲਬਾਤ ਆ, ਮੈਨੂੰ ਤਾਂ ਐਂ ਲੱਗਦਾ ਕਿ ਉਹ ਮੁੰਡਾ ਉਹੀ ਸੀ ਜਿਹਦੇ ਨਾਲ ਬਾਹਰ ਗੱਲਬਾਤ ਹੋ ਗਈ, ਤਾਂ ਹੀ ਤਾਂ ਸਵੇਰ ਨਿਕਲਦੇ ਆਥਣੇ ਰਾਤ ਨੂੰ ਘਰੇ ਲੇਟ ਵੜਦੀ ਸੀ ਨਾ, ਨਿੱਤ ਪੈਸੇ ਮੰਗਦੇ ਸੀ, ਅੱਜ ਮੈਨੂੰ ਇੰਨੇ ਦੇ ਦਿਓ, ਅੱਜ ਮੈਨੂੰ ਇੰਨੇ ਪੈਸੇ ਦੇ ਦਿਓ। ਮੰਮੀ, ਤਾਂ ਹੀ ਤਾਂ ਘਰੇ ਛੱਡਣ ਆਉਂਦਾ ਹੁੰਦਾ ਸਕੂਟਰੀ ਤੇ। ਆਪਾਂ ਨੂੰ ਤਾਂ ਕਹਿੰਦੇ ਸੀ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਹੈ, ਤੇ ਗੋ ਸੀ ਲਾਡੀ ਦਾ ਦੋਸਤ ਵੇਖ ਲੈ, ਲਾਡੀ ਨੇ ਯਾਰ ਮਾਰ ਕਰ ਗਿਆ।
ਨਹੀਂ, ਜਿੱਦੇ ਉਹ ਪਹਿਲੇ ਦਿਨ ਛੱਡਣ ਆਇਆ ਤੇ ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ, ਮੈਂ ਤਾਂ ਉਦੋਂ ਹੀ ਚਾਲ ਚੱਲਣ ਸਹੀ ਨਹੀਂ ਸੀ ਲੱਗਦਾ ਹੈ ਕਿ ਮੁੰਡਾ ਮੁੜ ਮੁੜ ਦੇਖਦਾ ਸੀ ਇਹਨੂੰ।
ਤੇ ਫੇਰ ਹੋ ਗਈ ਨਾ ਉਹੀ ਗੱਲ ਹੋ ਗਈ ਸਾਰੀ।
ਹਾਂ,
ਪਹਿਲਾਂ ਹੀ ਗਿੱਟ ਮਿੱਟ ਸੀਗੀ, ਅਗਲੀ ਨੇ ਸਾਰਾ ਕੁਝ ਪਹਿਲਾਂ ਹੀ ਦੱਸ ਰੱਖਿਆ ਹੋਊਗਾ ਤੇ ਆਹ ਵੇਖ ਲਾ ਆਪਦੇ ਘਰੇ ਵਧੀਆ ਹੁਣ ਵਗ ਗਈ। ਹੁਣ ਨਾ ਕੋਈ ਆਪਾਂ ਨੂੰ ਪੰਜੀ ਦੇਣੀ ਪਵੇ ਨਾ, ਬਸ ਵੀ ਸਹੀ ਕੁਝ ਤਾਂ ਭਾਲਦੀ ਸੀ ਇਹਨੂੰ, ਐ ਸੀ ਤਨਖਾਹ ਇਹ ਲੈ ਜਾਂਦੀਆਂ ਮੇਰੀ।
ਨਹੀਂ ਹੁਣ ਦੇਣਾ ਕੀ ਆ ਉਹਨੇ, ਹੁਣ ਤਾਂ ਜਿਹੜੇ ਉਹਦੇ ਮਨ ਦੇ ਆਈਆਂ ਹੁਣ ਤਾਂ ਉਹ ਕਰੂਗੀ ਉਹ।
ਜਿਹੜਾ ਵੀ ਆਪਣਾ ਖਰਚਾ ਹੋਇਆ, ਜਿਹੜਾ ਹਜੇ ਦੇਣ ਵਾਲੇ ਆਪਣੇ ਪੈਸੇ ਪਏ ਆ, ਜਦੋਂ ਹੁਣ ਕਿਤੇ ਆਈ ਕਰੀ ਲਾਡੀ ਨੂੰ ਆਪਾਂ ਉਹਨੂੰ ਕਹਾਂਗੇ ਭਈ ਅੱਜ ਭਰਾ ਸਾਡੇ ਇੰਨਾ ਕਰਜ਼ਾ ਚੜਾ ਰੱਖਿਆ ਤੇ ਪੈਸੇ ਚ ਅੱਧੇ ਦੇ ਵੀ ਤਨਖਾਹ ਚ ਸਾਨੂੰ ਅਸੀਂ ਪ- ਹਾਂ
ਆਹੋ, ਜੇ ਕਦਾ ਲਾਡੀ ਨੂੰ ਪਤਾ ਲੱਗ ਗਿਆ ਫੇਰ ਤੇ ਆਪਣੇ ਨਾਲ ਕੀ ਬਣੂਗੀ?
ਤੂੰ ਲਾਡੀ ਨੂੰ ਕਹਿ ਮਾੜਾ ਮੋਟਾ ਕਹਿ ਭਈ ਉਹ ਤੋਂ ਮੰਗ ਅੱਧੇ ਪੈਸੇ ਵੀ ਆਪਾਂ ਇੰਨੇ ਲਾਵਾਂਗੇ ਕਿਵੇਂ?
ਨਹੀਂ ਲਾਡੀ ਜੇ ਮੰਨਣ ਵਾਲਾ ਹੋਵੇ ਫਿਰ ਮੈਂ ਰੋਵਾਂ ਕਾਹਨੂੰ ਆਪਦੇ ਕਰਮਾਂ ਨੂੰ।
ਜੇ ਮੰਮੀ ਤੂੰ ਇੱਥੇ ਹੁੰਦੀ ਨਾ ਕੰਮ ਹੋਣਾ ਹੀ ਨਹੀਂ ਸੀ ਸੱਚੀ।
ਨਹੀਂ ਜੇ ਮੈਨੂੰ ਇਹ ਗੱਲ ਦਾ ਪਤਾ,
ਤੈਨੂੰ ਤਾਂ ਆਪ ਬਸ ਘਰੋਂ ਬਾਹਰ ਨਿਕਲਦੀ ਹੁੰਦੀ ਰਹਿੰਦੀ ਮੈਂ ਟੱਪ ਜਾ ਘਰੋਂ ਕਿਸੇ ਪਾਸੇ।
ਟੱਪ ਜਾ ਕਿਸੇ ਪਾਸੇ। ਮੇਰੀ ਗੱਲ ਸੁਣ, ਮੈਂ ਕੋਈ ਕੰਮੇ ਗਈ ਸੀ ਉੱਥੇ ਭਾਈ, ਹੁਣ ਮੈਂ ਕਿਹੜਾ ਉਹੀ ਗਈ ਸੀਗੀ।
ਗਈ ਗਈ ਸੀ ਕੰਮ ਕੀ ਕੰਮ ਸੀਗਾ? ਹਾਂ, ਮਾਮੇ ਕੋਲ ਨਾਨਕੇ ਜਾ ਕੇ ਬਹਿ ਗਈ ਮੌਜਾਂ ਨਾਲ ਬੈਠੀ, ਭਰਜਾਈਆਂ ਤੇ ਹੁਕਮ ਮਾਰੀ ਜਾਂਦੀ ਤੂੰ ਉੱਥੇ। ਹਾਂ
ਲੈ ਹੁਕਮ ਮਾਰੀ ਜੰਨੇ, ਮੇਰੀ ਗੱਲ ਸੁਣ, ਉੱਥੇ ਜੇ ਮੈਨੂੰ ਕੋਈ ਕੰਮ ਦੀ ਜ਼ਰੂਰੀ ਮੈਂ ਤਾਂ ਗਈ ਹੋਈ ਸੀ। ਮਨਿੰਦਰ ਹੁਣ ਤੂੰ ਮੈਨੂੰ ਨਾ ਚੜ ਚੜ ਬੋਲ ਭਾਈ, ਇੱਕ ਤਾਂ ਮੇਰਾ ਉਧਰ ਗੁੱਸਾ, ਲਾਡੀ ਵਾਲਾ ਗੁੱਸਾ ਮੈਨੂੰ ਲੱਗਦਾ ਤੇਰੇ ਤੇ ਨਾ ਲਈ ਜੇ ਕਿਤੇ ਅੱਜ।
ਹਾਂ, ਫਿਰ ਹੋਰ ਕੀ ਕਰਾਂ ਮੇਰੇ ਤੇ ਲਾ ਲਓ ਸਾਰੇ ਗੁੱਸਾ ਕਰਦੇ ਤੁਸੀਂ ਮੇਰੇ ਤੇ।
ਹਾਂ
ਹਾਂ, ਮੈਂ ਚੰਗਾ ਸੋਚ ਲੈਣੀ ਨਾ ਤੁਹਾਡਾ ਤਾਂ ਕਰਕੇ।
ਆਓ ਚੰਗਾ ਸੋਚ ਲੈਨੀ ਆ।
ਨਾਲ ਲਾ ਫੜ ਲਾ ਲਿਸਟ ਦੇ ਦੇ ਪੈਸੇ।
ਆ ਚਾਰ ਦਿਨ ਘਰੋਂ ਕੀ ਗਈ, ਉਥਲ ਪੁਥਲ ਕਰਤਾ ਸਾਰਾ ਘਰ ਤਾਂ।
ਐਂ ਕਰ ਵਾਲੀਆਂ ਧਰ ਕੇ ਦੇ ਦੇ ਪੈਸੇ ਆਪਦੇ।
ਵਾਲੀਆਂ ਕਿਉਂ ਧਰਦਾ ਮੈਂ ਉਹਦੀਆਂ ਵਾਲੀਆਂ?
ਹਾਂ
ਇਹੀ ਇਸੇ ਲਾਡੀ ਤੋਂ ਹੀ ਦਵਾਉਂ ਦਵੇ ਆਪੇ ਹੁਣ।
ਜਾ ਤੂੰ ਲਾਡੀ ਤੋਂ ਲੈ ਲਈ ਪੈਸੇ, ਜਾ ਨਾਲੇ ਇਹ ਦੇਊਗਾ ਪੈਸੇ।
ਹਾਂ ਉਸੇ ਨਾਲ ਹੀ ਕਰਦੀ ਆ ਗੱਲ।
ਹਾਂ, ਕਰ ਲੈ ਜਾ ਕੇ ਗੱਲ।
ਹਾਂ।
ਮੇਰੇ ਤੇ ਐ ਬਿਨਾਂ ਗੱਲ ਤੋਂ ਹਵਾ ਮੈਨੂੰ ਕੀ ਆ, ਮੈਂ ਕਿਹੜਾ ਆਪਦੇ ਪੱਲੇ ਦੇਣੇ ਆ, ਆਪੇ ਦੇਈ ਚਲੋ ਜਿੱਥੇ ਮਰਜ਼ੀ ਦੇਣੇ, ਚੜਾਈ ਚਲੋ ਕਰਜ਼ਾ।
ਜੱਸ, ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਫੋਨ ਦੇਖੀ ਜਾਂਦਾ ਸੀ।
ਆਹੋ, ਸਾਰਾ ਦਿਨ ਫੋਨ 'ਚ ਹੀ ਧਿਆਨ ਰਹਿੰਦਾ ਤੁਹਾਡਾ।
ਤੂੰ ਦੱਸ ਕੀ ਕਰਦੀ ਸੀ? ਉਹ ਨਹੀਂ, ਬਸ ਹੁਣ ਲੱਗਣ ਦੇਖਣ ਲੱਗਿਆ ਸੀ ਮੈਂ ਤਾਂ ਫੋਨ। ਤੂੰ ਕੀ ਕਰ ਰਹੀ ਸੀ?
ਮੈਂ ਕੁਛ ਨਹੀਂ, ਮੈਂ ਤਾਂ ਨਾ ਰਸੋਈ 'ਚ ਕੰਮ ਜਿਹਾ ਕਰਕੇ ਸੀ, ਭਾਂਡੇ ਜਿਹੇ ਪਏ ਸੀਗੇ, ਉਹ ਧੋ ਕੇ ਆਈ ਆ। ਤੇ ਨਾਲੇ ਨਾ ਮੈਂ ਇਹ ਕਹਿੰਦੀ ਸੀ, ਮੈਨੂੰ ਨਾ ਹਸਪੀਟਲ 'ਚ ਫੋਨ ਆਈ ਜਾਂਦਾ ਯਾਰ, ਤੇ ਉਹ ਕਹਿੰਦੇ ਸੀ ਵੀ ਕਿੰਨਾ ਟਾਈਮ ਹੋ ਗਿਆ ਹੁੰਦਾ, ਕਿੰਨੇ ਦਿਨ ਹੋ ਗਏ ਮਤਲਬ ਵੀ ਛੁੱਟੀਆਂ ਲਈਆਂ ਨੂੰ, ਵੀ ਹੁਣ ਆ ਜਾ।
ਅੱਛਾ, ਕਿਵੇਂ? ਹਾਂ, ਅੱਛਾ, ਚੱਲ ਫਿਰ ਜਾਣਾ ਹੀ ਹੈ ਯਾਰ, ਹਨਾ, ਤੇਰੀ ਡਿਊਟੀ ਆ ਉਹ ਤਾਂ, ਤੂੰ ਵਗ ਜਾ।
ਤੇ ਹਾਂ, ਮੈਂ ਮੈਂ ਤਾਂ ਵਗ ਜਾ, ਫਿਰ ਮੰਮੀ ਮੰਮੀ ਨਾ ਬੋਲਣ।
ਮੰਮੀ ਨੇ ਕੀ ਕਹਿਣਾ ਯਾਰ, ਮੰਮੀ ਨੂੰ ਮੈਂ ਦੱਸਿਆ ਹੋਇਆ ਵੀ ਉਹ ਤੂੰ ਜੌਬ ਕਰਦੀ ਆ ਉੱਥੇ ਹਸਪੀਟਲ 'ਚ। ਕੋਈ ਨਾ, ਮੈਂ ਫਿਰ ਵੀ ਇੱਕ ਵਾਰ ਗੱਲ ਕਰਕੇ ਦੇਖ ਲੂੰਗਾ।
ਹਾਂ, ਮੰਮੀ ਨਾਲ ਗੱਲ ਕਰ ਲਿਓ ਤੇ ਮੈਨੂੰ ਦੱਸ ਦਿਓ।
ਹਾਂ,
ਜੇ ਮੰਮੀ ਨੂੰ ਮੇਰਾ ਹਸਪੀਟਲ ਜਾਣਾ ਨਹੀਂ ਚੰਗਾ ਲੱਗਦਾ ਤਾਂ ਮੈਨੂੰ ਉਹ ਵੀ ਦੱਸ ਦਿਓ, ਮੈਨੂੰ ਕੋਈ ਗੁੱਸਾ ਨਹੀਂ ਹੈਗਾ।
ਚੰਗਾ ਕਿਉਂ ਨਹੀਂ ਲੱਗੂਗਾ ਯਾਰ, ਤੂੰ ਪਹਿਲਾਂ ਤੂੰ ਜੌਬ ਕਰ ਰਹੀ ਆ, ਹੁਣ ਤੂੰ ਆਪਦੀ ਜੌਬ ਥੋੜੀ ਛੱਡ ਸਕਦੀ ਆ। ਨਾਲੇ ਅਸੀਂ ਇਹੋ ਜਿਹੇ ਨਹੀਂ ਹੈਗੇ ਵੀ ਹਨਾ ਵਿਆਹ ਕਰਾ ਕੇ ਕੁੜੀ ਨੂੰ ਘਰੇ ਬਿਠਾ ਲਾਂਗੇ। ਵੀ ਜੇ ਜਿਹੜਾ ਤੇਰਾ ਮਨ ਕਰਦਾ, ਜੋ ਤੇਰਾ ਸ਼ੌਂਕ ਹੈ, ਜੋ ਵੀ ਤੂੰ ਕਰਨਾ ਚਾਹੁੰਦੀ ਹੈ ਤੂੰ ਕਰ, ਤੈਨੂੰ ਘਰੋਂ ਕੋਈ ਰੋਕ ਟੋਕ ਨਹੀਂ ਹੋਊਗੀ।
ਨਾ, ਇਹ ਤਾਂ ਮੈਨੂੰ ਪਤਾ ਹੈ। ਵੈਸੇ ਮੰਮੀ ਨੇ ਜੇ ਮੈਨੂੰ ਕਹਿਣਾ ਹੁੰਦਾ ਪਹਿਲੇ ਦਿਨ ਹੀ ਕਹਿ ਦਿੰਦੀ ਵੀ ਐਵੇਂ ਨਹੀਂ ਕਰਨਾ, ਉਵੇਂ ਨਹੀਂ ਕਰਨਾ। ਮੰਮੀ ਤਾਂ ਮੇਰੇ ਸਿਰ ਤੇ ਛੱਡ, ਤੇਰਾ ਘਰ ਹੈ, ਕੁਛ ਮਰਜ਼ੀ ਕਰ, ਜੋ ਜੀ ਕਰਦਾ ਤੇਰਾ। ਹਮ।
ਸਹੀ ਗੱਲ ਹੈ, ਮੰਮੀ ਹੈ ਤਾਂ ਵਧੀਆ ਹੈ ਤਾਂ ਮੈਨੂੰ ਪਤਾ ਉਹ ਤੈਨੂੰ ਵੀ ਵਧੀਆ ਪਿਆਰ ਨਾਲ ਹੀ ਰੱਖਦੀ ਹੈ ਹਨਾ।
ਹਮ ਹਾਂਜੀ। ਜੱਸ, ਮੈਨੂੰ ਤਾਂ ਨਾ ਇੱਕ ਗੱਲ ਦੀ ਡਰ ਸੀ ਵੀ ਜਦੋਂ ਮੰਮੀ ਨੂੰ ਮੇਰਾ ਸੱਚ ਪਤਾ ਲੱਗੂਗਾ ਨਾ, ਵੀ ਪਤਾ ਨਹੀਂ ਕਿਹੋ ਜਿਹਾ ਵਤੀਰਾ ਕਰਨਗੇ, ਵੀ ਹਾਂ ਇੱਕ ਤੁਹਾਡੇ ਕਹਿਣ ਤੇ ਹਾਂ ਤਾਂ ਕਰਤੀ ਵਿਆਹ ਨੂੰ, ਵੀ ਬਾਅਦ ਵਿੱਚ ਮੈਨੂੰ ਉਹੀ ਗੱਲਾਂ ਨਾ ਸੁਣਨੀਆਂ ਪੈਣ।
ਉਹ ਮੈਂ ਤਾਂ ਤੈਨੂੰ ਵਿਆਹ ਤੋਂ ਪਹਿਲਾਂ ਹੀ ਕਹਿਤਾ ਸੀ ਵੀ ਤੂੰ ਜਮਾਂ ਟੈਨਸ਼ਨ ਨਾ ਲੈ। ਮੈਂ ਮੰਮੀ ਨੂੰ ਪਹਿਲਾਂ ਹੀ ਸਾਰਾ ਕੁਝ ਦੱਸਤਾ ਸੀਗਾ ਤੇਰੇ ਬਾਰੇ, ਫਿਰ ਉਹ ਹੁਣ ਤੈਨੂੰ ਕੀ ਕਹਿਣਾ ਉਹਨਾਂ ਨੇ, ਉਹਨਾਂ ਦੀ ਰਜਾਮੰਦੀ ਨਾਲ ਹੀ ਵਿਆਹ ਹੋਇਆ।
ਜੱਸ, ਮੈਂ ਤਾਂ ਨਾ ਐਵੇਂ ਸੋਚੀ ਜਾਂਦੀ ਆ ਵੀ ਮੈਂ ਸੱਚੀ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜੇ ਮੇਰੀ ਲਾਈਫ 'ਚ ਤੁਸੀਂ ਆਏ। ਨਾਲੇ ਤੁਹਾਨੂੰ ਸੱਚ ਪਤਾ ਸੀਗਾ, ਫਿਰ ਵੀ ਤੁਸੀਂ ਮੈਨੂੰ ਅਪਣਾਇਆ। ਨਹੀਂ, ਅੱਜ ਦੇ ਟਾਈਮ 'ਚ ਕੌਣ ਅਪਣਾਉਂਦਾ ਕਿਸੇ ਵਿਆਹੀ ਹੋਈ ਨੂੰ? ਮੇਰੇ ਕਰਕੇ ਤੁਸੀਂ ਘਰੇ ਲੜੇ, ਘਰੇ ਗੱਲ ਕੀਤੀ, ਸਭ ਕੁਝ ਜਾਣਦੇ ਹੋਏ ਵੀ ਮਾਂ ਨੇ ਮੈਨੂੰ ਅਪਣਾਇਆ। ਇਹ ਸਭ ਤੁਹਾਡੀ ਬਦੌਲਤ ਹੈ। ਜੇ ਅੱਜ ਤੁਸੀਂ ਨਾ ਮੇਰਾ ਸਾਥ ਦਿੰਦੇ ਤਾਂ ਮੇਰੀ ਲਾਈਫ 'ਚ ਖੁਸ਼ੀਆਂ ਆਉਣੀਆਂ ਨਹੀਂ ਸੀਗੀਆਂ।
ਪਾਗਲ, ਖੁਸ਼ੀਆਂ ਤਾਂ ਪਰਮਾਤਮਾ ਨੇ ਦੇਣੀਆਂ ਹੁੰਦੀਆਂ। ਮੈਂ ਕੌਣ? ਮੈਂ ਤਾਂ ਇੱਕ ਜਰੀਆ ਸੀ ਹਨਾ ਵੀ ਤੇਰੀ ਲਾਈਫ ਨੂੰ ਖੁਸ਼ੀਆਂ ਦੇ ਸਕਾਂ। ਪਰ ਛੱਡ ਇਹ ਸਭ ਗੱਲਾਂ, ਨਾਲੇ ਮੈਂ ਕੀ ਕੀਤਾ? ਮੈਂ ਤਾਂ ਕੁਝ ਨਹੀਂ ਕੀਤਾ, ਬਸ ਮੈਂ ਤੈਨੂੰ ਪਿਆਰ ਕਰਦਾ ਸੀ ਤਾਂ ਕਰਕੇ ਮੈਂ ਤੇਰੇ ਨਾਲ ਵਿਆਹ ਕਰਾ ਲਿਆ। ਹੋਰ ਦੱਸ ਕੀ ਹੋਇਆ? ਤੂੰ ਤਾਂ ਐਵੇਂ ਮੇਰੀ ਤਾਰੀਫਾਂ ਕਰੀ ਜਾਂਦੀ ਹੈਗੀ ਹੁਣ।
ਹੂੰ, ਐਵੇਂ ਹੀ ਕਰੀ ਜਾਂਦੇ ਹੈ। ਮੈਂ ਕਹਿੰਦੀ ਸੀ ਚਲੋ ਠੀਕ ਹੈ, ਫਿਰ ਹੁਣ ਮੰਮੀ ਨਾਲ ਗੱਲ ਕਰ ਲਓ।
ਹਾਂ ਚੱਲ, ਮੈਂ ਜਾਣਾ ਹਨਾ, ਮੰਮੀ ਨਾਲ ਗੱਲ ਕਰਦਾ ਫਿਰ।
ਤੈਨੂੰ ਐਂ ਕਹਿੰਦੀ ਸੀ ਮੈਂ ਸੁੱਖ ਸੁੱਖੀ ਸੀ ਵੀ ਆਪਾਂ ਉੱਥੇ ਸੁੱਖ ਨਾ ਦੇ ਆਈਏ।
ਹਾਂ ਭੈਣੇ, ਦੇ ਆਵਾਂਗੇ, ਬਾਗ ਚੱਲਾਂਗਾ।
ਹੋਰ ਪਰੇ ਫਰਜ਼ ਜਾਂ ਲੈ ਜੇ, ਨਹੀਂ ਤਾਂ ਤੈਨੂੰ ਪਤਾ ਫਿਕਰ ਜਿਹਾ ਹੀ ਰਹਿੰਦਾ।
ਨਾ ਨਾ, ਜਿਹੜੀ ਤੂੰ ਸੁੱਖ ਸੀਰਨੀ ਸੁੱਖੀ ਹੈ ਨਾ, ਸਮਾਂ ਸਾਰੀ ਦੇ ਕੇ ਜਾਈ ਫਿਰ। ਆਏ ਐ ਮੁੜ ਕੇ ਬਾਅਦ ਚ ਕੋਈ ਅਹ, ਦੁਖਣ ਸੁਖਣ ਹੋ ਜੇ, ਫਿਰ ਆਪ ਨੂੰ ਵਹਿਮ ਜਿਹਾ ਹੋ ਜਾਂਦਾ ਹਨਾ।
ਹੋਰ ਫਿਰ ਮੈਂ ਐਂ ਵੀ ਸੁੱਖ ਦੇ ਕੇ ਫਿਰ ਮੈਂ ਵਗ ਜੂੰਗੀ।
ਚਲ ਕੋਈ ਨਹੀਂ, ਹਜੇ ਤਾਂ ਤੂੰ ਕਿੱਧਰ ਜਾਣਾ, ਨਾ ਹੀ ਚਾਰ ਦਿਨ।
ਹਾਂ।
ਉਰੇ ਆਵੇ, ਕਿੱਧਰ ਜਾਂਦਾ? ਇਹਦੇ ਪੇਕਿਆਂ ਨੂੰ ਆ ਕੇ ਮੁੜ ਜਾਣ ਤੇ ਫਿਰ ਜਾਈ।
ਕੀ ਗੱਲਾਂ ਬਾਤਾਂ ਚੱਲੀ ਜਾਂਦੀਆਂ?
ਵੇ ਪੁੱਤ ਕੁਛ ਨਹੀਂ, ਮੈਂ ਤਾਂ ਤੁਹਾਡੇ ਵਿਆਹ ਦੀ ਸੁੱਖ ਸੁੱਖੀ ਸੀ।
ਅੱਛਾ।
ਤੇ ਹੁਣ ਮੈਂ ਤੇਰੀ ਮਾਂ ਨੂੰ ਐਂ ਕਹਿੰਦੀ ਆ ਵੀ ਭਾਈ ਮੈਂ ਜਾਣਾ ਵੀ ਐ ਤੇ ਮੈਂ ਸੁੱਖ ਲਾਇਆ ਮਾਂ।
ਅੱਛਾ, ਉਹ ਮੈਂ ਤਾਂ ਇੱਕ ਗੱਲ ਕਰਨੀ ਸੀਗੀ।
ਤੇ ਹੂੰ।
ਉਹ ਨਾ ਆਪਣੀ ਹਰਪ੍ਰੀਤ ਕਹਿੰਦੀ ਸੀ, ਜਿਵੇਂ ਪ- ਪਹਿਲਾਂ ਉਹ ਡਿਊਟੀ ਨਹੀਂ ਸੀ ਕਰਦੀ ਹੁੰਦੀ ਹਸਪਤਾਲ 'ਚ, ਉਹ ਕਹਿੰਦੀ ਵੀ ਉੱਥੋਂ ਫੋਨ ਆਈ ਜਾਂਦੇ ਆ ਹਸਪਤਾਲ 'ਚੋਂ ਵੀ ਦੁਬਾਰਾ ਜੁਆਇਨ ਕਰ ਲਾ ਹੁਣ ਜੌਬ, ਬਹੁਤ ਦਿਨ ਹੋ ਗਏ।
ਹੂੰ ਹੂੰ
ਤਾਂ ਕਰਕੇ ਫਿਰ ਆਪਾਂ ਭੇਜ ਦਿਆ ਕਰੀਏ ਫਿਰ ਹੁਣ।
ਹਾਂ ਫਿਰ ਤੇ ਫਿਰ ਵਧੀਆ ਗੱਲ ਹੈ, ਜਾਇਆ ਹੁਣ ਤੇ।
ਭੈਣੇ ਦੇਖ, ਗੱਲ ਤਾਂ ਵਧੀਆ, ਮੈਂ ਨੌਕਰੀ ਤੋਂ ਨਹੀਂ ਉਹਨੂੰ ਰੋਕਦੀ, ਆਪਦੀ ਡਿਊਟੀ ਤਾਂ ਉਹ ਕਰੇ। ਤੇ ਗੱਲ ਕਰ ਉਹਦੇ ਪੇਕਿਆਂ ਨੂੰ ਭਾਈ ਉਹ ਫੋਨ ਫੋਨ ਕਰ ਲਏ ਪਹਿਲਾਂ, ਉਹ ਆ ਕੇ ਮੁੜ ਜਾਣ, ਨਾਲ ਤਾਂ ਮਿਲਣੀ ਕਰ ਜਾਣ, ਨਾਲ ਇੱਕ ਅੱਧਾ ਦਿਨ ਇਹਨੂੰ ਲੈ ਜਾਣ, ਤੇ ਜਦੋਂ ਆਪਾਂ ਦੁਬਾਰੇ ਲਏ ਉਦੋਂ ਬਾਅਦ ਇਹ ਆਪਦੀ ਡਿਊਟੀ ਜਾਣ ਲੱਗ ਜੂਗੀ।
ਗੱਲ ਤਾਂ ਤੇਰੀ ਸਹੀ ਆ, ਪਰ ਮਾਂ ਉਹ ਹੈ, ਗੱਲ ਤਾਂ ਮੇਰੀ ਉਹਨਾਂ ਨਾਲ ਹੋਈ ਨਹੀਂ, ਨਾ ਹੀ ਮੈਨੂੰ ਬੜਾ ਪਤਾ, ਪਰ ਆਇਆ ਉਹ ਥੋੜੇ ਬਿਜ਼ੀ ਬੁਜ਼ੀ ਹੋਣਗੇ ਕੰਮਕਾਰ 'ਚ, ਤਾਂ ਕਰਕੇ ਹੀ ਕਹਿੰਦਾ ਸੀ ਮੈਂ।
ਹੂੰ। ਓਹੋ, ਚੱਲ ਕੋਈ ਨਾ ਬਿੰਦਰੇ, ਆ ਜਾਣਗੇ ਜਦੋਂ ਉਹਨਾਂ ਦਾ ਜੀ ਕਰਿਆ।
ਬਾਕੀ
ਤੈਨੂੰ ਕੀ ਲੈਣਾ ਮਿਲਣੀਆਂ ਤੋਂ।
ਬਾਕੀ ਵਿਆਹ ਹੋ ਗਿਆ ਹੁਣ, ਕੀ ਇਹ ਕਰਨਾ ਮਿਲਣੀਆਂ ਮੁਲਣੀਆਂ ਤੋਂ, ਇਹ ਤਾਂ ਆਪੇ ਹੁੰਦੀਆਂ ਰਹਿਣਗੀਆਂ ਮਾਂ।
ਹਾਂ ਸਹੀ ਗੱਲ ਹੈ ਪੁੱਤ।
ਹੋਰ
ਨਹੀਂ ਭੈਣੇ, ਜਿਹੜਾ ਕੰਮ ਮੌਕੇ ਤੇ ਹੋ ਜੇ ਉਹਦੇ ਵਰਗੀ ਰੀਸ ਨਹੀਂ। ਮਗਰੋਂ ਦੀ ਮਗਰੋਂ ਹੀ ਗੱਲ ਰਹਿ ਜਾਂਦੀ ਹੈ ਕਈ ਵਾਰੀ, ਦੁੱਖਣਾ ਸੁੱਖਣਾ ਕੋਈ, ਫੇਰ ਅਗਲਾ ਨਾ ਐ ਨੀਵੀਂ ਜੀ ਪਾ ਕੇ ਇਕੱਠੇ ਹੁੰਦੇ ਆ, ਅਗਲਾ ਕਹਿੰਦਾ ਹੁੰਦਾ ਅਸੀਂ ਮੌਕੇ ਤੇ ਨਾ ਆਏ।
ਲੈ ਐਂ ਤਾਂ ਕੀ ਗੱਲ ਹੈ, ਕੋਈ ਨਾ, ਅਗਲਿਆਂ ਦੀ ਧੀ ਹੈ ਹੈਂ, ਜਦੋਂ ਉਹਨਾਂ ਦਾ ਜੀ ਕਰਿਆ ਆ ਜਾਣਗੇ।
ਅੱਛਾ।
ਹੁਣ ਆਪਾਂ ਥੋੜਾ ਕਹਾਂਗੇ ਉਹਨਾਂ ਨੂੰ ਵੀ ਭਾਈ ਤੁਸੀਂ ਆਓ।
ਬਾਕੀ ਉਹਨਾਂ ਨੂੰ ਵੀ ਤਾਂ ਪਤਾ ਹੀ ਆ ਮਾਂ ਵੀ ਹਰਪ੍ਰੀਤ ਨੇ ਦੁਬਾਰਾ ਡਿਊਟੀ ਜੁਆਇਨ ਕਰਨੀ ਹੈ, ਬਾਹਲੀਆਂ ਫਿਰ ਆਪਾਂ ਛੁੱਟੀਆਂ ਵੀ ਨਹੀਂ ਦਵਾ ਸਕਦੇ ਨਾ।
ਹੂੰ।
ਫਿਰ ਹਰਪ੍ਰੀਤ ਹੀ ਗੱਲ ਕਰ ਲੈਣਾ ਉਹਨਾਂ ਨਾਲ ਫੋਨ ਫੋਨ ਤੇ ਵੀ ਭਾਈ ਤੁਸੀਂ ਆ ਕੇ ਮੁੜ ਜਾਓ, ਬੇਸ਼ੱਕ ਦੀ ਚੱਲ ਇਹ ਇੱਕ ਦਿਨ ਵਗ ਜੇ, ਜਿਹੜਾ ਰਿਵਾਜ ਹੈ ਉਹ ਤਾਂ ਰਿਵਾਜ ਹੀ ਹੈ ਨਾ। ਫਿਰ ਆਂਢ ਗੁਆਂਢ ਵੀ ਅਗਲਾ ਕਹਿ ਦੂਗਾ ਵੀ ਇਹਦੀ ਨੂੰਹ ਦੇ ਕੋਈ ਮਿਲਣੀ ਕਰਨ ਨਹੀਂ ਆਇਆ, ਹੁਣ ਕਿਵੇਂ ਜੇ ਅਗਲਾ ਕਹਿ ਦਿੰਦਾ ਉਹੀ ਧੱਕੇ ਦੇ ਕੇ ਕੱਢੀ ਹੋਊਗੀ।
ਮਾਂ ਆਂਢ ਆਂਢ ਗੁਆਂਢਾਂ ਨੂੰ ਕੀ ਕਹਿਣਾ ਹੈ? ਉਹ ਤਾਂ ਜੇ ਆਪਾਂ ਕੁਝ ਕਰਾਂਗੇ ਤਾਂ ਵੀ ਔਖੇ ਦੇ ਔਖੇ ਰਹਿਣਾ ਉਹਨਾਂ ਨੇ, ਜੇ ਕੁਝ ਨਾ ਕਰਾਂਗੇ ਫੇਰ ਵੀ।
ਹਾਂ ਗੱਲ ਸਹੀ ਹੈ ਮੁੰਡੇ ਦੀ।
ਉਹਨਾਂ ਨੇ ਤਾਂ ਗੱਲਾਂ ਬਣਾਉਣੀਆਂ ਹੀ ਹੁੰਦੀਆਂ ਜਿਹੜੀਆਂ ਬਣਾਉਣੀਆਂ।
ਹਾਂ
ਨਹੀਂ ਭਾਈ, ਜਿਹੜਾ ਰੀਤੀ ਰਿਵਾਜ ਹੈ ਉਹ ਤਾਂ ਆਪਾਂ ਕਰਾਂਗੇ, ਠੀਕ ਹੈ। ਉਹਨੂੰ ਕਹਿ ਦੇ ਵੀ ਆਪ ਹੀ ਕਹਿ ਦੇ ਆਖ ਤੂੰ, ਜੇ ਤੂੰ ਫੋਨ ਕਰਕੇ ਆਖੇਂਗਾ ਹੋ ਗੱਲ ਵੀ ਹੋਰ ਆ, ਅਗਲਾ ਕਹਿ ਦਿੰਦਾ ਇਹ ਸਾਦਾ ਹੈਗਾ, ਤੇ ਨਾ ਮੈਂ ਕਹਿ ਸਕਦੀ ਨਾ ਤੂੰ ਕਹਿ ਸਕਦਾ ਹਰਪ੍ਰੀਤ ਨੂੰ।
ਮਾਂ ਅੱਜ ਕੱਲ੍ਹ ਰੀਤੀ ਰਿਵਾਜਾਂ ਨੂੰ ਕੌਣ ਪੁੱਛਦਾ, ਇਹ ਪੁਰਾਣੀਆਂ ਗੱਲਾਂ ਹੋ ਗਈਆਂ ਹੁਣ।
ਤੇ ਤੈਨੂੰ ਬੜਾ ਪਤਾ ਹੈ, ਜਿਹੜਾ ਰਿਵਾਜ ਆ ਤਾਂ ਰਿਵਾਜ ਹੀ ਹੈ ਨਾ, ਆਪਾਂ ਥੋੜੀ ਇਹ ਉਹ ਕਰਨਾਗਾ ਵੀ ਹਾਂ ਬਦਲ ਕੇ ਆਪਾਂ ਹੋਰ ਨੂੰ ਚੱਲੋ।
ਅੱਜ ਕੱਲ੍ਹ ਦੁਨੀਆ ਬਿਜ਼ੀ ਇੰਨੀ ਆ ਆਪਦੇ ਕੰਮਾਂ ਕਾਰਾਂ 'ਚ, ਇੰਨਾ ਟਾਈਮ ਹੈ ਕਿਹਦੇ ਕੋਲ?
ਗੱਲ ਸਹੀ ਹੈ ਪੁੱਤ। ਹਾਂ
ਬੀਜੀ ਭਾਵੇਂ ਕਿੰਨੇ ਹੀ ਚੱਲੀ ਜਾਵੇ, ਇਹੋ ਜਿਹੇ ਮੌਕੇ ਤਾਂ ਅਗਲਾ ਟਾਈਮ ਕੱਢਦਾ ਹੀ ਹੈ। ਜਿਹੜਾ ਕੁਛ ਇਹ ਚੱਲਦਾ ਨਾ ਇਹ ਤਾਂ ਕਰਨਾ ਹੀ ਪਊਗਾ ਉਹਨਾਂ ਨੂੰ। ਆ ਜਾਣ, ਆਪਦਾ ਬਿਹਾਰ ਤਿਉਹਾਰ ਨਿਮੇੜ ਜਾਣ, ਨਾਲੇ ਆਪਾਂ ਬੇਫਿਕਰ ਹੋ ਗਏ ਨਾਲੇ ਉਹ।
ਨਹੀਂ ਫਿਰ ਇਹ ਵਿਹਾਰ ਤਿਉਹਾਰ ਤੋਂ ਬਾਅਦ ਜੌਬ ਤੇ ਜਾਣ ਲੱਗੇ ਹਰਪ੍ਰੀਤ?
ਦੱਸ
ਹਾਂ ਫਿਰ ਵਗ ਜਿਆ ਕਰੂਗੀ।
ਲੈ ਤੇ ਅਗਲੇ ਦਾ ਵੀ ਕੀ ਪਤਾ ਕਦੋਂ ਆਉਣਗੇ, ਫਿਰ ਹੁਣ ਉਹਨਾਂ ਨੂੰ ਇਹ ਫੋਨ ਕਰਕੇ ਕਹੂਗੀ।
ਉਹੀ ਤਾਂ ਗੱਲ ਹੈ, ਉਨੇ ਦਿਨ ਫਿਰ ਇਹਨਾਂ ਨੂੰ ਪਹਿਲਾਂ ਹਸਪਤਾਲ 'ਚ ਦੱਸਣਾ ਪਊਗਾ ਨਾ ਵੀ ਮੈਂ ਇੰਨੇ ਦਿਨਾਂ ਦੀਆਂ ਛੁੱਟੀਆਂ ਹੋਰ ਲੈਣੀਆਂ।
ਫਿਰ ਇਹਨੂੰ ਮੈਂ ਹੋਰ ਤੈਨੂੰ ਕੀ ਆਖਿਆ ਨੇ ਕਹਿ ਦੇ, ਪੁੱਛ ਲਾ, ਆਖ ਭਾਈ ਜਿੱਦੇ ਉਹ ਆਉਣਗੇ ਉਹਨੇ ਦਿਨਾਂ ਦੀਆਂ ਛੁੱਟੀਆਂ ਹੋਰ ਵਧਾ ਲੂਗੀ ਆਪਦੀਆਂ, ਤੇ ਜਦੋਂ ਉਹ ਆ ਕੇ ਮੁੜ ਕੇ ਬੇਸ਼ੱਕ ਦੀ ਦੂਜੇ ਦਿਨ ਹੀ ਵਗ ਜਾ ਕਰੇ, ਆਪਾਂ ਨੂੰ ਕੀ ਹੈ?
ਜੇ ਹਸਪਤਾਲ ਵਾਲੇ ਨਾ ਮੰਨੇ ਫੇਰ ਮਾਂ?
ਗੱਲ
ਕੇਰਾਂ ਆਪਦੇ ਪੇਕਿਆਂ ਨੂੰ ਤਾਂ ਪੁੱਛੇ, ਉਦੋਂ ਬਾਅਦ ਸੋਚਾਂਗੇ।
ਤੂੰ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਉਹਨੂੰ ਜਾਣ ਦੇ ਡਿਊਟੀ ਤੇ, ਜਦੋਂ ਉਹਨਾਂ ਨੇ ਆਉਣਾ ਹੋਊ ਆ ਜਾਣਗੇ ਇਹਦੇ ਪੇਕੇ।
ਚਲ ਮੈਂ ਪੁੱਛ ਕੇ ਦੱਸਦਾ। ਹਾਂ।
ਤੂੰ ਕਿਉਂ ਰੋਕਿਆ ਐਵੇਂ ਕੁੜੀ ਨੂੰ?
ਨਹੀਂ ਭੈਣੇ, ਮੈਂ ਰੋਕਿਆ ਨੀਗਾ, ਚੱਲ ਫੇਰ ਵੀ ਆਪ ਨੂੰ ਆਏ ਆ ਵੀ ਜੇ ਉਹ ਜਾ ਆਵੇ ਦੋ ਇੱਕ ਅੱਧਾ ਦਿਨ ਤੇ ਫਿਕਰ ਜਾ ਮੁੱਕ ਜਾਂਦਾ ਹੈਗਾ, ਨਾਲੇ ਚੱਲ ਜਿਹੜਾ ਕੋਈ ਬਿਹਾਰ ਤਿਉਹਾਰ ਹੋਇਆ ਉਹ ਕਰ ਦੇਣਗੇ, ਨਾਲੇ ਇਹ ਜਾਏ ਦੁਬਾਰੇ।
ਓਹੋ ਦੱਸ ਲੈ।
ਅੱਗੇ ਤਾਂ
ਬਾਕੀ ਹਰਪ੍ਰੀਤ ਤਾਂ ਹੁਣ ਜਾ ਕੇ ਰਾਜੀ ਨਹੀਂ, ਉਹਦਾ ਇੱਥੇ ਵਧੀਆ ਜੀ ਲੱਗਿਆ।
ਹਾਂ
ਕਹਿੰਦੀ ਮੈਨੂੰ ਤਾਂ ਲੋੜ ਨਹੀਂ ਹੈਗੀ ਜਾਣ ਦੀ।
ਅੱਗੇ ਤਾਂ ਭੈਣੇ ਦੂਜੇ ਦਿਨ ਮੁੜ ਜਾਂਦੇ, ਉਹ ਫੇਰੀ ਪਾ ਦਿੰਦੇ। ਹੁਣ ਅਗਲਾ ਉਹੋ ਜਿਹਾ ਕੰਮ ਤਾਂ ਮੁਕਾ ਤੇ ਆ ਤਾਂ ਬਣਿਆ ਨਾ ਰਿਵਾਜ, ਇਹ ਤਾਂ ਜ਼ਰੂਰ ਉਹ ਕਰੋ ਫਿਰ।
ਚੱਲ ਫਿਰ ਮੈਂ ਇੱਕ ਵਾਰ ਗੱਲ ਕਰਕੇ ਦੇਖਦਾ ਹਰਪ੍ਰੀਤ ਨਾਲ, ਉਹ ਪੁੱਛ ਲੂ ਫੋਨ ਤੇ, ਹੋਰ ਕੀ ਹੈ।
ਚੱਲ ਪੁੱਤ, ਤੂੰ ਫੋਨ ਤੇ ਗੱਲ ਕਰ ਲੈ, ਹੋਰ ਕੀ ਹੈ।
ਹਾਂ।
ਗੱਲ ਸੁਣ, ਜਦੋਂ ਉਹ ਡਿਊਟੀ ਤੇ ਜਾਂਦੀ ਹੈ, ਸਰਕਾਰੀ ਡਿਊਟੀ ਹੈ ਉਹਦੀ, ਹੈ ਤੂੰ ਘਰੇ ਬਿਠਾ ਕੇ ਕਰਾਉਣਾ ਕੀ ਹੈ ਤੂੰ?
ਨਹੀਂ ਭੈਣੇ, ਮੈਂ ਕਦੋਂ ਕਹਿੰਦੀ ਆ ਵੀ ਘਰੇ ਬੈਠੇ, ਪਰ ਜਿਹੜਾ ਕੰਮ ਹੈ ਤੈਨੂੰ ਮੈਂ ਦੱਸੀ ਨਹੀਂ, ਹੁਣ ਤੂੰ ਵੀ ਮੁੰਡਾ ਵਿਆਹ ਹੈ, ਤੈਨੂੰ ਵੀ ਪਤਾ ਹੈ।
ਲੈ ਉਹ ਕਿਹੜਾ ਡਿਊਟੀ ਤੇ ਲੱਗੀ ਸੀ ਮੇਰੀ ਨੂੰ, ਉਹ ਤਾਂ ਘਰੇ ਸੀ, ਜਦੋਂ ਮਰਜ਼ੀ ਆ ਜਾਂਦੇ ਹੈ। ਨਾਲੇ ਮੈਂ ਤਾਂ ਕਿਹਾ ਨਹੀਂ ਭਾਈ, ਉਹਨਾਂ ਦੀ ਧੀ ਹੈ, ਮਿਲਣੀ ਕਰਨ ਆਉਣ ਚਾਹੇ ਨਾ ਆਉਣ, ਤੇ ਤੂੰ ਵੀ ਇਹ ਕੰਮਾਂ 'ਚ ਨਾ ਪੈ।
ਚੱਲ ਕੋਈ ਨਹੀਂ, ਇੱਕ ਵਾਰੀ ਉਹਨੂੰ ਕਹਿ ਕੇ ਦੇਖ ਲੈਣ ਦੇ, ਜੇ ਆ ਗਏ ਤਾਂ ਠੀਕ ਹੈ, ਜੇ ਨਾ ਆਏ ਤਾਂ ਫਿਰ ਅਮ, ਚੱਲ ਭੱਗ ਜੂ ਡਿਊਟੀ ਆ।
ਹਾਂ ਚੱਲ ਚੰਗਾ।
ਚੱਲ ਠੀਕ ਹੈ, ਚੰਗਾ, ਮੈਂ ਦੇਖਦੀ ਹਾਂ ਬਾਹਰ ਕੰਮ ਧੰਦਾ ਹੈ।
ਹਾਂ ਦੇਖ ਲੈ। ਹਮ, ਇਹਦੀ ਆਦਤ ਨਹੀਂ ਜਾਂਦੀ। ਦੱਸ ਪੇਕੇ ਆਉਣ, ਇਹਨੂੰ ਤਾਂ ਆਹੀ ਲਾਲਚ ਹੈ ਵੀ ਕੁਛ ਲੈ ਕੇ ਆਉਣ, ਤਾਂ ਲੈਣਾ ਕੀ ਹੈ? ਤੂੰ ਕਹਿ ਵੀ ਚੰਗਾ ਪੁੱਤ ਭਾਈ ਆਪਦੀ ਡਿਊਟੀ ਜਾ ਤੂੰ, ਇਹ ਲਾਲਚ ਦੀ ਮਾਰੀ ਪਈ ਹੈ। ਚੱਲ ਕੋਈ ਨਾ, ਮੈਂ ਕਹਿ ਦੂੰਗੀ, ਜੱਸ ਨਾਲ ਗੱਲ ਕਰੂੰਗੀ, ਪੁੱਤ ਕੁਛ ਨਹੀਂ ਹੁੰਦਾ, ਤੂੰ ਡਿਊਟੀ ਭੇਜ ਦੇ ਹਰਪ੍ਰੀਤ ਨੂੰ।
ਸਮਾਰ ਕੇ ਕਰਦੀ ਪ੍ਰੈਸ, ਇੱਕ ਵੀ ਵਾਲ ਰਹਿਣਾ ਨਹੀਂ ਚਾਹੀਦਾ।
ਅੱਛਾ ਜੀ, ਜੇ ਨਹੀਂ ਤਾਂ ਤੁਸੀਂ ਆਪ ਕਰ ਲਓ।
ਹਾਂ। ਕਿਉਂ, ਤੈਨੂੰ ਕਾਹਦੇ ਵਾਸਤੇ ਲੈ ਕੇ ਆਇਆ ਮੈਂ ਇੱਥੇ? ਹਾਂ।
ਅੱਛਾ, ਕੰਮ ਕਰਨ ਵਾਸਤੇ ਲੈ ਕੇ ਆਏ ਤੁਸੀਂ ਮੈਨੂੰ?
ਨਾ ਜੇ ਤੂੰ ਜੇ ਹੁਣ ਵੀ ਮੈਨੂੰ ਪ੍ਰੈਸ ਕਰਨੀ ਪਈ ਪਏਗੀ ਫਿਰ ਤੇਰਾ ਕੀ ਫਾਇਦਾ ਇੱਥੇ?
ਨਾ ਜੇ ਮੈਂ ਪ੍ਰੈਸ ਕਰਨ ਲੱਗ ਗਈ ਤਾਂ ਸਮਾਰ ਕੀ ਕਰੂੰਗੀ?
ਉਹ ਯਾਰ ਮੈਂ ਕੀ ਕੋਈ ਫਰਕ ਧਰਕ ਨਾ ਨਾ ਰਹਿ ਜੇ, ਫਿਰ ਅਗਲਾ ਕੀ ਕਹਿਣਗੇ, ਦੇਖ ਲੈ ਨਾ ਨਵਾਂ ਵਿਆਹ ਹੈ ਤੇ ਸ਼ਰਟ 'ਚ ਇੰਨੇ ਇੰਨੇ ਬਲ ਬਲ ਲਈ ਫਿਰਦਾ ਗਾ।
ਆਹੋ ਆਹੋ।
ਤਾਂ ਕਰਕੇ ਕਹਿ ਰਿਹਾ।
ਨਾ ਤੁਸੀਂ ਨਾ ਬਾਹਲਾ ਬੋਲਣ ਲੱਗ ਗਏ, ਜਮਾਂ ਨਹੀਂ ਬੋਲਦੇ ਸੀਗੇ ਪਹਿਲਾਂ।
ਕੀ ਦੱਸਾਂ ਯਾਰ, ਜਦੋਂ ਦੀ ਤੂੰ ਆਈ ਹੈ ਮੇਰਾ ਮਨ ਹੀ ਖਿੜਿਆ ਖਿੜਿਆ ਰਹਿੰਦਾ, ਫਿਰ ਗੱਲਾਂ ਆਪੇ ਹੀ ਔੜਦੀਆਂ।
ਅੱਛਾ, ਕੁਝ ਜ਼ਿਆਦਾ ਹੀ ਮਨ ਖਿੜਿਆ ਖਿੜਿਆ ਰਹਿੰਦਾ ਹੈ ਨਾ ਤੁਹਾਡਾ।
ਹੋਰ। ਨਾਲੇ ਸੱਚ ਮੈਂ ਮਾਂ ਨਾਲ ਗੱਲ ਕਰੀ ਸੀ।
ਹਾਂ ਸੱਚ, ਕੀ ਕਹਿੰਦੇ ਮੰਮੀ?
ਉਹ ਯਾਰ ਮਾਂ ਕਹਿੰਦੀ ਨਾ ਵੀ ਉਹ ਤਾਂ ਤੂੰ ਠੀਕ ਆ ਹਨਾ, ਡਿਊਟੀ ਤੇ ਤਾਂ ਜਾਣਾ ਹੀ ਆ, ਪਰ ਕਹਿੰਦੀ ਪਹਿਲਾਂ ਤੂੰ ਉੱਥੇ ਆਪਦੇ ਪੁੱਛ ਲੈ ਭਾਈ ਨੂੰ, ਮਿਲਣੀ ਮੁਲਣੀ ਦਾ ਵਿਹਾਰ ਜਿਹੜਾ ਕਰਨਾ ਹੁੰਦਾ ਉਹ ਕਰ ਲੈਂਦੇ ਪਹਿਲਾਂ।
ਹੂੰ।
ਆ ਜਾਣਗੇ ਉਹ ਜਦੋਂ ਆਉਣਾ ਹੋਇਆ ਉਹਨਾਂ ਨੂੰ।
ਮਾਂ ਕਾਹਲ ਕਰ ਰਹੀ ਸੀ, ਕਹਿੰਦੀ ਫਿਰ ਜਿਹੜਾ ਕੰਮ ਟਾਈਮ ਸਿਰ ਤੇ ਹੋਏ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਫਿਰ ਕਿੰਨਾ ਟਾਈਮ ਕਹਿੰਦੀ ਵੇਟ ਕਰੀ ਜਾਵਾਂਗੇ, ਫਿਰ ਆਏ ਆ ਵੀ ਫਿਰ ਫਿਰ ਛੁੱਟੀਆਂ ਲੈਣੀਆਂ ਪੈਣਗੀਆਂ ਤੈਨੂੰ।
ਉਹਨਾਂ ਕੋਈ ਕੰਮ ਕਾਰ 'ਚ ਹੋਣਗੇ ਉਲਝੇ ਤਾਂ।
ਮੈਂ ਵੀ ਕਿਹਾ ਸੀਗਾ, ਤੂੰ ਐਂ ਕਰ, ਇੱਕ ਵਾਰ ਫੋਨ ਕਰਕੇ ਪੁੱਛ ਲਈ ਨਾ ਉਹਨਾਂ ਨੂੰ ਵੀ ਕਿੱਦਣ ਆਉਣਾ ਕਿੱਦਣ ਨਾ, ਫਿਰ ਤੈਨੂੰ ਵੀ ਪਤਾ ਜਾਂ ਆਈਡੀਆ ਜਾਂ ਮਿਲ ਜੂਗਾ ਇੱਕ, ਫਿਰ ਉਹਦੇ ਹਿਸਾਬ ਨਾਲ ਛੁੱਟੀਆਂ ਹੋਰ ਲੈਣੀ ਤੂੰ।
ਹਾਂ, ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਫੋਨ ਕਰ ਲੂੰਗੀ ਤੇ ਪੁੱਛ ਲੂੰਗੀ ਉਹਨਾਂ ਨੂੰ।
ਹਾਂ, ਮੈਂ ਤਾਂ ਕਿਹਾ ਸੀਗਾ ਵੀ ਕੀ ਕਰਨਾ ਮਿਲਣੀਆਂ ਗਿਲਣੀਆਂ ਤੋਂ, ਹੁਣ ਵਿਆਹ ਹੋ ਗਿਆ ਵੀ ਛੱਡੋ ਖਹਿੜਾ। ਔਰ ਰਿਵਾਜ ਰਵੂਜ ਪਹਿਲਾਂ ਪੂਰੇ ਕਰਦੇ ਹੁੰਦੇ ਸੀ, ਅੱਜ ਕੱਲ੍ਹ ਕੌਣ ਰਿਵਾਜਾਂ ਨੂੰ ਦੇਖਦਾ ਹੈ?
ਹੋਰ।
ਪਰ ਹੁਣ ਤੈਨੂੰ ਪਤਾ ਤਾਂ ਹੈ, ਹੁਣ ਮਾਂ ਹਨਾ ਪੁਰਾਣੇ ਖਿਲਾਫ ਤਾਂ ਹੁੰਦੀ ਆ ਵੀ ਯਾਰ ਰੀਤੀ ਰਿਵਾਜ ਬਣੀ ਇਸ ਕੰਮ ਖਾਤਰ।
ਚਲ ਉਹ ਤਾਂ ਮੈਂ ਸਮਝਦੀ ਹਾਂ, ਕੋਈ ਗੱਲ ਨਹੀਂ, ਮੈਂ ਵੀਰੇ ਨਾਲ ਗੱਲ ਕਰ ਲੂੰਗੀ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਦੋਂ ਕੁ ਆਉਣਗੇ, ਠੀਕ ਹੈ?
ਹੂੰ।
ਓਕੇ, ਹੋਰ ਦੱਸੋ।
ਹੋਰ ਤਾਂ ਵਧੀਆ ਹੈ, ਬਸ ਕੱਢ ਦੇ ਵਾਲ ਰਹੇ ਨਾ ਕੋਈ।
ਸਾਰੇ ਕੱਢਤੇ ਵਲ ਤਾਂ ਮੈਂ।
ਤੇ ਪੈਂਟ ਕਿੱਥੇ ਆ?
ਪੈਂਟ ਅਲਮਾਰੀ 'ਚ ਪਈ ਆ, ਉਹ ਵੀ ਚੱਕ ਕੇ ਲਿਆਉਣੀ ਆ ਮੈਂ।
ਉਹ ਵੀ ਚੱਕ ਲਿਆ।